ਨੂੰਹ ਹੈ ਜਿਸ ਦਾ ਨਾਮ ਮਾਰੀਆ ਹੈ, ਉਸ ਨੂੰ ਵੀ ਦੇਸ਼ ਛੱਡਣਾ ਪੈ ਸਕਦਾ ਹੈ। ਮਾਰੀਆ ਸੱਤ ਮਹੀਨੇ ਦੀ ਗਰਭਵਤੀ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਮਾਰੀਆ ਦਾ ਪਿੰਡ ਸਠਿਆਲੀ ਵਿਖੇ ਵਿਆਹ ਹੋਇਆ ਸੀ। ਪਰਿਵਾਰ ਨੇ ਭਾਰਤ ਸਰਕਾਰ ਤੋਂ ਰਿਆਇਤ ਦੀ ਮੰਗ ਕੀਤੀ ਹੈ। ਸੋ ਬੇਹੱਦ ਔਖੀ ਘੜੀ ਹੈ ਜਿਹੜੇ ਲੋਕ ਇੱਧਰ ਵਿਆਹੇ ਹੋਏ ਨੇ ਜਾਂ ਉਹ ਦੂਜੇ ਪਾਸੇ ਦੂਜੇ ਮੁਲਕ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਲਈ। ਤੇ ਅੱਜ ਜਦੋਂ ਮੁਲਕ ਛੱਡਣ ਦੀ ਵਾਰੀ ਆਈ ਹੈ ਤਾਂ ਲੰਮੇ ਸਮੇਂ ਤੋਂ ਭਾਰਤ ਵਸਦੇ ਲੋਕਾਂ ਦੇ ਲਈ ਭਾਵੁਕਤਾ ਦੀ ਘੜੀ ਵੀ ਹੈ ਤੇ ਇਹ ਲੋਕ ਆਪਣੇ ਪਰਿਵਾਰ ਦੀ ਦੁਹਾਈ ਵੀ ਦੇ ਰਹੇ ਨੇ ਤੇ ਵਾਰ-ਵਾਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਸੋਚਿਆ ਜਾਏ, ਕੁਝ ਰਿਆਇਤ ਜ਼ਰੂਰ ਦਿੱਤੀ ਜਾਏ। ਗੁਰਦਾਸਪੁਰ ਦੇ ਪਿੰਡ ਸਠਿਆਲੀ ਦੀ ਨੂੰਹ ਹੈ ਮਾਰੀਆ, ਜਿਸ ਦਾ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਗੁਰਦਾਸਪੁਰ ਵਿਖੇ ਵਿਆਹ ਹੋਇਆ ਤੇ ਸੱਤ ਮਹੀਨੇ ਦੀ ਗਰਭਵਤੀ ਹੈ। ਪਰ ਜਦੋਂ ਸਰਕਾਰਾਂ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ ਤਾਂ ਅੱਜ ਮਾਰੀਆ ਨੂੰ ਵੀ ਮੁਲਕ ਛੱਡਣਾ ਪੈਣਾ ਹੈ ਤੇ ਪਰਿਵਾਰ ਨੇ ਗੁਹਾਰ ਲਗਾਈ ਹੈ ਸਰਕਾਰ ਨੂੰ ਕਿ ਕੁਝ ਰਿਆਇਤ ਦਿੱਤੀ ਜਾਏ।
ਹਜ਼ਾਰ ਚੌਵੀ ਦੀ ਜੁਲਾਈ ਵਿੱਚ ਇੱਥੇ ਆਈ ਸੀ, ਸ਼ਾਦੀ ਹੋਈ ਸੀ ਅੱਠ ਤਰੀਕ ਨੂੰ ਸਾਡੀ।
ਤੇ ਹੁਣ
ਹੁਣ ਕੀ ਮੁਸ਼ਕਲ ਆਈ?
ਹੁਣ ਮੈਂ ਵੀਜ਼ਾ ਅਪਲਾਈ ਕੀਤਾ, ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਡੇ ਨੇ।
ਕੌਣ ਆਇਆ ਸੀ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ।
ਮੇਰੀ ਵਾਈਫ Pregnant ਹੈ। ਮੇਰਾ ਤਾਂ ਘਰ ਉੱਜੜ ਜਾਣਾ। ਮੇਰਾ ਤਾਂ ਪਹਿਲਾਂ ਹੀ ਮੈਂ ਘਰ ਚਲਾਉਣ ਵਾਲਾ ਇਕੱਲਾ ਹੀ। ਮੈਂ ਕੰਮ ਤੋਂ ਹੁਣ ਮੈਨੂੰ ਪਤਾ ਲੱਗਾ ਮੈਂ ਕੰਮ ਤੋਂ ਆਇਆ ਮੈਂ ਇੱਥੇ ਸਿੱਧਾ ਪੇਂਟ ਕਰਦਾ, ਮੈਂ ਪੇਂਟ ਦਾ ਕੰਮ, ਮੈਂ ਆਪਣੇ ਕੰਮ ਤੋਂ ਸਿੱਧਾ ਇੱਧਰ ਆਇਆ। ਮੈਨੂੰ ਪਤਾ ਲੱਗਾ ਕਿ ਆਪਣੇ ਨਜ਼ਦੀਕੀ ਥਾਣੇ ਤੋਂ ਇੱਥੇ ਘਰ ਆਏ ਸੀ ਦਸ ਸੂਚਨਾ ਦੇਣ ਕਿ ਤੁਹਾਡੇ ਵਾਈਫ ਨੂੰ ਮਤਲਬ ਕਿ ਜਾਣਾ ਪੈਣਾ। ਅਤੇ ਮੈਨੂੰ ਸਾਡੇ ਘਰ ਦੇ ਵਿੱਚ ਸਾਰੇ ਜੀਅ ਉਦੋਂ ਦੇ ਰੋਂਦੇ ਇਸੇ।
ਨੂੰਹ ਹੈ ਜਿਸ ਦਾ ਨਾਮ ਮਾਰੀਆ ਹੈ, ਉਸ ਨੂੰ ਵੀ ਦੇਸ਼ ਛੱਡਣਾ ਪੈ ਸਕਦਾ ਹੈ। ਮਾਰੀਆ ਸੱਤ ਮਹੀਨੇ ਦੀ ਗਰਭਵਤੀ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਮਾਰੀਆ ਦਾ ਪਿੰਡ ਸਠਿਆਲੀ ਵਿਖੇ ਵਿਆਹ ਹੋਇਆ ਸੀ। ਪਰਿਵਾਰ ਨੇ ਭਾਰਤ ਸਰਕਾਰ ਤੋਂ ਰਿਆਇਤ ਦੀ ਮੰਗ ਕੀਤੀ ਹੈ। ਸੋ ਬੇਹੱਦ ਔਖੀ ਘੜੀ ਹੈ ਜਿਹੜੇ ਲੋਕ ਇੱਧਰ ਵਿਆਹੇ ਹੋਏ ਨੇ ਜਾਂ ਉਹ ਦੂਜੇ ਪਾਸੇ ਦੂਜੇ ਮੁਲਕ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਲਈ। ਤੇ ਅੱਜ ਜਦੋਂ ਮੁਲਕ ਛੱਡਣ ਦੀ ਵਾਰੀ ਆਈ ਹੈ ਤਾਂ ਲੰਮੇ ਸਮੇਂ ਤੋਂ ਭਾਰਤ ਵਸਦੇ ਲੋਕਾਂ ਦੇ ਲਈ ਭਾਵੁਕਤਾ ਦੀ ਘੜੀ ਵੀ ਹੈ ਤੇ ਇਹ ਲੋਕ ਆਪਣੇ ਪਰਿਵਾਰ ਦੀ ਦੁਹਾਈ ਵੀ ਦੇ ਰਹੇ ਨੇ ਤੇ ਵਾਰ-ਵਾਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਸੋਚਿਆ ਜਾਏ, ਕੁਝ ਰਿਆਇਤ ਜ਼ਰੂਰ ਦਿੱਤੀ ਜਾਏ। ਗੁਰਦਾਸਪੁਰ ਦੇ ਪਿੰਡ ਸਠਿਆਲੀ ਦੀ ਨੂੰਹ ਹੈ ਮਾਰੀਆ, ਜਿਸ ਦਾ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਗੁਰਦਾਸਪੁਰ ਵਿਖੇ ਵਿਆਹ ਹੋਇਆ ਤੇ ਸੱਤ ਮਹੀਨੇ ਦੀ ਗਰਭਵਤੀ ਹੈ। ਪਰ ਜਦੋਂ ਸਰਕਾਰਾਂ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ ਤਾਂ ਅੱਜ ਮਾਰੀਆ ਨੂੰ ਵੀ ਮੁਲਕ ਛੱਡਣਾ ਪੈਣਾ ਹੈ ਤੇ ਪਰਿਵਾਰ ਨੇ ਗੁਹਾਰ ਲਗਾਈ ਹੈ ਸਰਕਾਰ ਨੂੰ ਕਿ ਕੁਝ ਰਿਆਇਤ ਦਿੱਤੀ ਜਾਏ।
ਹਜ਼ਾਰ ਚੌਵੀ ਦੀ ਜੁਲਾਈ ਵਿੱਚ ਇੱਥੇ ਆਈ ਸੀ, ਸ਼ਾਦੀ ਹੋਈ ਸੀ ਅੱਠ ਤਰੀਕ ਨੂੰ ਸਾਡੀ।
ਫਿਰ ਹੁਣ ਹੁਣ ਕੀ ਮੁਸ਼ਕਲ ਆਈ?
ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਡੇ ਨੇ।
ਕੌਣ ਆਇਆ ਸੀ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ।
ਮੇਰੀ ਵਾਈਫ Pregnant ਹੈ, ਮੇਰਾ ਤਾਂ ਘਰ ਉੱਜੜ ਜਾਣਾ। ਮੇਰਾ ਤਾਂ ਪਹਿਲਾਂ ਹੀ ਮੈਂ ਘਰ ਚਲਾਉਣ ਵਾਲਾ ਇਕੱਲਾ ਹੀ, ਮੈਂ ਕੰਮ ਤੋਂ ਹੁਣ ਮੈਨੂੰ ਪਤਾ ਲੱਗਿਆ ਮੈਂ ਕੰਮ ਤੋਂ ਆਇਆ ਮੈਂ ਇੱਥੇ ਸਿੱਧਾ ਪੇਂਟ ਕਰਦਾ, ਮੈਂ ਪੇਂਟ ਦਾ ਕੰਮ, ਮੈਂ ਆਪਣੇ ਕੰਮ ਤੋਂ ਸਿੱਧਾ ਇੱਧਰ ਆਇਆ। ਮੈਨੂੰ ਪਤਾ ਲੱਗਿਆ ਕਿ ਆਪਣੇ ਨਜ਼ਦੀਕੀ ਥਾਣੇ ਤੋਂ ਇੱਥੇ ਘਰ ਆਏ ਸੀ ਦਸ ਸੂਚਨਾ ਦੇਣ ਕਿ ਤੁਹਾਡੇ ਵਾਈਫ ਨੂੰ ਮਤਲਬ ਕਿ ਜਾਣਾ ਪੈਣਾ, ਅਤੇ ਮੈਨੂੰ ਸਾਡੇ ਘਰ ਦੇ ਵਿੱਚ ਸਾਰੇ ਜੀ ਉਦੋਂ ਦੇ ਰੋਂਦੇ ਇਸੇ ਗੱਲ ਨੂੰ ਸੁਣ ਕੇ।